ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਜੀ ਪਲਾਹਾ ਐਗਰੋ ਦੇ PAW ਦੇ ਬਿਲਗੇ ਜੀ। ਆ ਦੇਖੋ ਜੀ, ਟਰਾਲੀਆਂ ਸਭ ਤੋਂ ਪਹਿਲਾਂ ਖੜੀ ਹੈ ਜੀ। ਟਰਾਲੀ 18.5 ਫੁੱਟੀ ਹੈ ਜੀ, ਇਹ PTO ਦੀ ਟਰਾਲੀ ਹੈ ਤੇ ਬਿਨਾਂ ਜੈਕ ਤੋਂ। ਤੇ ਇਹ ਤੋਂ ਬਾਅਦ ਜਿਹੜੀ ਟਰੈਲੀ ਆ ਖੜੀ ਹੈ, 21 ਫੁੱਟ ਟਰੈਲੀ ਖੜੀ ਹੈ ਜੀ ਆਹ। ਇਹਨੂੰ ਇੱਕ ਕੋਟ ਰੰਗ ਦਾ ਅੱਜ ਕੱਲ੍ਹ ਪੱਟੀ ਪੁੱਟੀ ਦਾ ਕੰਮ, ਪਟੀਨ ਦਾ ਕੰਮ ਹੋ ਰਿਹਾ ਜੀ। ਤੇ ਜਿਹੜੀ ਆਹ ਟਰਾਲੀ ਆ ਰਹੀ ਹੈ, ਸਾਹਮਣੇ ਦਿਖ ਰਹੀ ਹੈ ਜੀ, ਇਹ ਟਰਾਲੀ 29 ਫੁੱਟ ਦੀ ਟਰਾਲੀ ਹੈ ਜੀ। ਇਹ 12 ਇੰਚੀ ਚੈਸੀ ਦੇ ਵਿੱਚ ਬਣੀ ਹੋਈ ਹੈ ਜੀ ਇਹ। ਤੇ ਇਹ ਡਬਲ ਹਿੱਸਾ ਹੈ ਜੀ, ਇਹਦੇ ਅੱਠੇ ਦੇ ਅੱਠੇ ਟਾਇਰ ਘੁੰਮਣਗੇ ਜੀ। ਇਹਨੂੰ ਮੈਨ ਗੱਡੀ ਦਾ ਹਿੱਸਾ ਲੱਗਣਾ ਜੀ। ਤੇ ਇਹ ਤੋਂ ਬਾਅਦ ਜਿਵੇਂ ਆਹ ਕੰਮ ਚੱਲ ਰਿਹਾ ਜੀ, ਨਵੀਆਂ ਟਰੇਲੀਆਂ ਚੈਸੀਆਂ ਪੈ ਰਹੀਆਂ ਨੇ। ਤੇ ਆਹ ਚੈਸ ਖੜੀਆਂ ਨੇ ਟਰੇਲੀਆਂ ਸਾਰੀਆਂ 21 ਫੁੱਟੀ, ਉਹ 24 ਫੁੱਟੀ ਖੜੀ ਹੈ ਜੀ। ਆਹ 19 ਫੁੱਟ ਟਰੇਲੀ ਤਿਆਰ ਹੋ ਗਈ ਜੀ, ਰੰਗ ਰੁੰਗ ਦਾ ਕੰਮ ਹੋ ਗਿਆ, ਇਹਨੂੰ ਬਿੱਡ ਘਸਣ ਤੋਂ ਰਹਿੰਦਾ ਜੀ। ਤੇ ਰੰਗ ਦੀ ਸਫਾਈ ਦੇਖੋ ਕਿੰਨੀ ਹੈ ਜੀ। ਤੇ ਤਕਰੀਬਨ ਇਹ ਟਰੈਲੀ ਬਿੱਡ ਤੋਂ ਘਸਣ ਤੋਂ ਬਾਅਦ ਤਕਰੀਬਨ ਤਿਆਰ ਹੋ ਜਾਣਾ, ਬਿੱਡ ਦਾ ਰੰਗ ਦਾ ਕੰਮ ਰਹਿੰਦਾ। ਤੇ ਆਹ 21 ਫੁੱਟ ਟਰੈਲੀ ਹੈ, ਇਹ ਤੋਂ ਬਾਅਦ ਇਹ ਰੰਗ ਹੋਊਗੇ ਜੀ। ਆਹ ਪਿੱਛੋਂ ਲੁੱਕ ਦੇਖੋ ਟਰਾਲੀ ਦੀ। ਇਹ ਤੋਂ ਬਾਅਦ ਆਹ 21 ਫੁੱਟ ਟਰੈਲੀ ਰੰਗ ਹੋਣਾ, ਇਹ ਤੋਂ ਬਾਅਦ ਇਹਨੇ ਅੱਗੇ ਜਾਣਾ ਜੀ। ਤੇ ਬਾਕੀ ਆਹ ਟਰਾਲੀਆਂ ਬਾਹਰ ਪਾਈਆਂ ਹੋਈਆਂ ਨੇ ਆਪਣੀਆਂ, ਇਹ 'ਚ 24 ਫੁੱਟ ਟਰੈਲੀਆਂ ਖੜੀਆਂ ਨੇ ਆਹ ਡਬਲ ਹਿੱਸੇ ਦੇ ਵਿੱਚ। ਤੇ ਇਹ ਸਾਰੀਆਂ ਤਿਆਰ ਹੋਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।